ਹੱਡਾਂ ਨੂੰ ਠਾਰ ਦੇਣ ਵਾਲੀ ਕੜਾਕੇ ਦੀ ਠੰਡ ਅਤੇ ਸੰਘਣੀ ਧੁੰਦ ਵਿੱਚ ਬੀਤੀ ਰਾਤ 12 ਵਜੇ ਫਾਜ਼ਿਲਕਾ ਦੇ ਡਿਪਟੀ ਕਮਿਸ਼ਨਰ ਡਾਕਟਰ ਸੇਨੂ ਦੁੱਗਲ, ਐਸਐਸਪੀ ਮਨਜੀਤ ਸਿੰਘ ਢੇਸੀ ਵੱਲੋਂ ਫਾਜ਼ਿਲਕਾ ਸੈਕਟਰ ਵਿੱਚ ਕੌਮਾਂਤਰੀ ਸਰਹੱਦ ਨਾਲ ਲੱਗਦੀਆਂ ਮੋਹਰਲੀਆਂ ਚੌਕੀਆਂ ਉੱਤੇ ਸੀਮਾ ਸੁਰੱਖਿਆ ਬਲ ਅਤੇ Punjab Police ਦੇ ਨਾਕਿਆਂ ਉੱਤੇ ਤਾਇਨਾਤ ਜਵਾਨਾਂ ਦਾ ਹੌਸਲਾ ਵਧਾਉਣ ਲਈ ਪਹੁੰਚੇ। ਇਸ ਮੌਕੇ ਉਹਨਾਂ ਨਾਲ ਬੀਐਸਐਫ ਦੇ ਸੀਨੀਅਰ ਅਧਿਕਾਰੀ ਕੇਐਨ ਤ੍ਰਿਪਾਠੀ ਵੀ ਹਾਜ਼ਰ ਸਨ। ਜ਼ਿਕਰਯੋਗ ਹੈ ਕਿ ਸੰਘਣੀ ਧੁੰਦ ਅਤੇ ਠੰਡ ਦੇ ਇਸ ਮੌਸਮ ਵਿੱਚ ਦੁਸ਼ਮਣ ਦੇਸ਼ ਵੱਲੋਂ ਇਸ ਪਾਸੇ ਡਰੋਨ ਰਾਹੀਂ ਨਸ਼ੇ ਭੇਜਣ ਦੀਆਂ ਕੋਸ਼ਿਸ਼ਾਂ ਵੱਧ ਜਾਂਦੀਆਂ ਹਨ, ਪਰ ਜਵਾਨ ਬੁਲੰਦ ਹੌਸਲੇ ਅਤੇ ਆਪਣੀ ਮੁਸਤੈਦੀ ਨਾਲ ਉਹਨਾਂ ਦੀ ਹਰ ਨਾਪਾਕ ਹਰਕਤ ਨੂੰ ਮਾਤ ਦੇਣ ਲਈ ਮੁਲਕ ਦੀਆਂ ਸਰਹੱਦਾਂ ਦੀ ਰਾਖੀ ਕਰ ਰਹੇ ਹਨ। ਇਸ ਮੌਕੇ ਡਿਪਟੀ ਕਮਿਸ਼ਨਰ ਡਾਕਟਰ ਸੇਨੂ ਦੁੱਗਲ ਨੇ ਨਾਕਿਆਂ ਉੱਤੇ ਤਾਇਨਾਤ ਜਵਾਨਾਂ ਨਾਲ ਗੱਲਬਾਤ ਕੀਤੀ ਅਤੇ ਉਹਨਾਂ ਦੀ ਵਤਨ ਪ੍ਰਸਤੀ ਦੀ ਸ਼ਲਾਘਾ ਕੀਤੀ। ਐਸਐਸਪੀ ਮਨਜੀਤ ਸਿੰਘ ਢੇਸੀ ਨੇ ਕਿਹਾ ਕਿ ਪੁਲਿਸ ਅਤੇ ਬੀਐਸਐਫ ਆਪਸੀ ਤਾਲਮੇਲ ਨਾਲ ਇਨ੍ਹਾਂ ਸਰਦ ਰਾਤਾਂ ਵਿੱਚ ਸਰਹੱਦੀ ਖੇਤਰਾਂ ਵਿੱਚ ਚੌਕਸੀ ਰੱਖ ਰਹੀਆਂ ਹਨ। ਬੀਐਸਐਫ ਦੇ ਅਧਿਕਾਰੀ ਕੇਐਨ ਤ੍ਰਿਪਾਠੀ ਨੇ ਜ਼ਿਲ੍ਹਾ ਪ੍ਰਸ਼ਾਸਨ ਅਤੇ ਪੁਲਿਸ ਵਿਭਾਗ ਦੇ ਸਹਿਯੋਗ ਲਈ ਧੰਨਵਾਦ ਕਰਦਿਆਂ ਕਿਹਾ ਕਿ ਬੀਐਸਐਫ ਵੱਲੋਂ ਡਰੋਨ ਗਤੀਵਿਧੀਆਂ ਰੋਕਣ ਲਈ ਹਰ ਪ੍ਰਕਾਰ ਦੇ ਇੰਤਜ਼ਾਮ ਕੀਤੇ ਗਏ ਹਨ। Sach Kahoon ਲਈ ਫਾਜ਼ਿਲਕਾ ਤੋਂ ਰਜਨੀਸ਼ ਰਵੀ।
ਸਾਡੀ ਕੋਆਰਡੀਨੇਸ਼ਨ ਹੁੰਦੀ ਹੈ ਹਮੇਸ਼ਾ, ਇਨਕੋਰਡ ਦੀ ਮੀਟਿੰਗਸ ਹੁੰਦੀ ਹੈ with BSF and police personnel, because Fazilka ਇੱਕ ਬਾਰਡਰ ਡਿਸਟ੍ਰਿਕਟ ਹੈ ਤੇ ਇਸ ਕਰਕੇ ਸਾਡੇ ਆਪਸ 'ਚ ਰਾਬਤਾ ਹਮੇਸ਼ਾ ਹੁੰਦਾ ਹੈ। ਉਹੀ ਅਸੀਂ ਮੀਟਿੰਗਸ ਜਿਹੜੀਆਂ ਸਵੇਰੇ ਕਰਦੇ ਹਾਂ, ਜਿਹੜੀਆਂ ਅਸੀਂ ਇੰਸਟਰਕਸ਼ਨਸ ਦਿੰਦੇ ਹਾਂ, ਉਹਨੂੰ ਚੈੱਕ ਕਰਨ ਲਈ ਔਰ ਆਪਣੇ ਜਵਾਨ ਜਿਹੜੇ ਇਸ ਟਾਈਮ ਸਾਡੇ ਬਾਰਡਰ ਤੇ ਡਿਊਟੀ ਦੇ ਰਹੇ ਇਸ ਟਾਈਮ, ਅਸੀਂ ਉਹੀ ਸਾਰਾ ਦੇਖਣ ਲਈ ਆਏ ਸੀ ਔਰ ਉਹਨਾਂ ਨੂੰ ਮਿਲਣ ਲਈ ਆਏ। ਧੁੰਦ 'ਚ ਤਾਂ ਨੈਚੁਰਲੀ ਐਕਟੀਵਿਟੀ ਬਹੁਤ ਜ਼ਿਆਦਾ ਹੋ ਜਾਂਦੀ ਹੈ, ਡਰੋਨ ਐਕਟੀਵਿਟੀਜ਼ ਵੀ ਦੂਸਰੇ ਪਾਸੋਂ ਕਾਫੀ ਹੁੰਦੀ ਹੈ ਤੇ they have to be very alert. ਤੇ ਜਿਸ ਤਰ੍ਹਾਂ ਰਸਤੇ 'ਚ ਅਸੀਂ ਦੇਖਦੇ ਆਏ ਹਾਂ ਕਿ ਨਾਕੇ ਪੁਲਿਸ ਵਾਲਿਆਂ ਨੇ ਵੀ ਨਾਕੇ ਲਗਾਏ ਹੋਏ ਆ, ਬੀਐਸਐਫ ਨੇ ਵੀ ਨਾਕੇ ਲਗਾਏ ਹੋਏ। ਡਿਟੇਲ ਸਾਰੀ ਦੱਸਣਗੇ ਕਿਹੜੇ ਕਿਹੜੇ ਨਾਕੇ ਆ, ਅਸੀਂ ਉਹੀ ਸਾਰਾ ਦੇਖਦੇ ਹੋਏ ਆਏ, ਸਾਰਿਆਂ ਨਾਲ ਗੱਲਬਾਤ ਕਰਦੇ ਹੋਏ ਆਏ, ਚੈੱਕ।
ਵੱਲੋਂ ਜਿਹੜੀਆਂ ਸਖਤ ਹਦਾਇਤਾਂ ਹੈਗੀਆਂ ਨਸ਼ਿਆਂ ਦੇ ਉਲਟ, ਜਿਹੜਾ ਸਾਡਾ ਜਿਹੜਾ ਹੈਗਾ ਲਗਾਤਾਰ ਜਿਹੜਾ ਡਰਾਈਵ ਚੱਲ ਰਹੀ ਹੈ। ਸੋ ਸਾਡਾ ਬੀਇੰਗ ਅ ਬਾਰਡਰ ਡਿਸਟ੍ਰਿਕਟ ਫਾਜ਼ਿਲਕਾ, ਔਰ ਇੱਥੇ ਅਸੀਂ ਬੀਐਸਐਫ ਦੇ ਨਾਲ ਜੁਆਇੰਟ ਵਿਜ਼ਿਟਸ ਕਰਦੇ ਰਹਿੰਦੇ ਹਾਂ। ਅੱਜ ਸਾਡੇ ਡੀਸੀ ਸਾਹਿਬ ਨੇ ਵੀ ਅੱਜ ਇੱਦਾਂ ਅਸੀਂ ਇਕੱਠਿਆਂ ਨੇ, ਸਿਵਲ ਐਡਮਿਨਿਸਟ੍ਰੇਸ਼ਨ, ਪੁਲਿਸ ਤਾਂ ਬੀਐਸਐਫ ਅਲੋਂਗ, ਅਸੀਂ ਸਾਰਿਆਂ ਨੇ ਬਾਰਡਰ ਤੇ ਅੱਜ ਰਾਤੀ ਜਿਹੜੀ ਹੈਗੀ ਆ ਡਿਊਟੀਆਂ ਨੂੰ ਚੈੱਕ ਕੀਤਾ ਹੈਗਾ। ਸਾਡੀ ਫੋਰਸ ਦੀ ਤੈਨਾਤੀ ਹੈਗੀ ਆ ਇੱਥੇ, ਸਾਨੂੰ ਐਕਸਟਰਾ ਫੋਰਸ ਮਿਲੀ ਆ, ਸਪੈਸ਼ਲੀ ਜਿਹੜਾ ਦੇਖਦੇ ਹੋਏ ਅੱਜ ਕੱਲ੍ਹ ਜਿਹੜਾ ਇਸ ਵੇਲੇ ਫੌਗੀ ਵੈਦਰ ਹੈਗਾ ਆ, ਕਾਫੀ ਜ਼ਿਆਦਾ ਧੁੰਦ ਦੇ ਕਾਰਨ ਵਿਜ਼ੀਬਿਲਟੀ ਬਹੁਤ ਘੱਟ ਆ ਔਰ ਇਹਨਾਂ ਦੇ ਵਿੱਚ ਕਾਫੀ ਜ਼ਿਆਦਾ ਜਿਹੜੀ ਡਰੋਨ ਦੀ ਮੂਵਮੈਂਟ ਹੁੰਦੀ ਆ ਔਰ ਡਰੱਗਸ ਦਾ ਜਿਹੜੀ ਹੈਗੀ ਆ ਟਰਾਂਸ ਬਾਰਡਰ ਜਿਹੜੀ ਹੈਗੀ ਆ, ਇਸ ਵੇਲੇ ਨੈਟਵਰਕ ਕਾਫੀ ਜ਼ਿਆਦਾ ਵਲਨਰੇਬਲ ਹੈਗਾ ਸਾਡੇ ਲਈ। ਸੋ ਇਹਦੇ ਸਬੰਧ ਵਿੱਚ ਰਾਤੀ ਅਸੀਂ ਅੱਜ ਡਿਊਟੀਆਂ ਵਗੈਰਾ ਸਾਰੀ ਫੋਰਸ ਨੂੰ ਦੇਖਣ ਆਏ ਆ, ਚੈਕਿੰਗ ਕਰਨ ਆਏ ਆ। ਇੱਥੇ BOP ਹੈਗੀ ਇੱਥੇ ਸਵਾਰ ਵਾਲਾ, ਤੋਂ ਇੱਥੇ ਅੱਜ ਅਸੀਂ ਇੱਥੋਂ ਲੰਘ ਰਹੇ ਹੈਗੇ ਆ। ਅੱਗੇ ਸਾਡੇ ਨਾਕੇ ਸਾਰੇ ਲੱਗੇ ਆ, ਬਾਰਡਰ ਪੈਟਰੋਲ ਸਾਡੇ ਵਹੀਕਲ ਹੈਗੇ ਆ, ਜੁਆਇੰਟ BSF ਦੇ ਨਾਲ ਪੈਟਰੋਲਿੰਗ ਔਰ ਸਰਚ ਆਪਰੇਸ਼ਨ ਲਗਾਤਾਰ ਚੱਲ ਰਹੇ ਆ, ਸਵੇਰੇ ਵੀ, ਦਿਨ ਦੇ ਟਾਈਮ ਵੀ ਔਰ ਰਾਤ ਨੂੰ ਵੀ।
अंतर्राष्ट्रीय सीमांत क्षेत्र फाजिल्का के पास अपनी ड्यूटियों में तैनात है। स्थानीय प्रशासन और स्थानीय पुलिस, इनके साथ मिलकर हम राष्ट्र विरोधी तत्वों के खिलाफ अपनी कार्रवाई जारी रखे हैं। राष्ट्र की सुरक्षा के साथ साथ ही स्थानीय प्रशासन के मिलाप के साथ अपराधी प्रवृत्ति के लोगों की गतिविधियों पर अंकुश लगाना हमारा उद्देश्य है। स्थानीय जिलाधिकारी, पुलिस प्रशासन प्रमुख और पुलिस और सभी गणमान्य लोग के साथ साथ स्थानीय प्रशासन का पूरा सहयोग हमें मिलता है। चाहे मौसम कैसा भी हो, परिस्थितियां चाहे कितनी भी विपरीत हों, हमारा आपसी मेल भाव, आपसी तालमेल देश की सुरक्षा और स्थानीय कानून व्यवस्था के बनाए रखने में हमेशा आला दर्जे का मेंटेन किया जाता है।